So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰੇ ਦਾ? I hope ਠੀਕ ਤੁਹਾਡੀ ਦਾ ਤੇ ਪੈਰ ਨਾਲ ਅਸੀਂ ਬਿਲਕੁਲ ਠੀਕ ਹੈ। ਤੇ ਅੱਜ ਆਪਣੀ ਸ਼ੁਰੂਆਤ ਹੋਣ ਜਾ ਰਹੀ ਹੈ ਆਪਣੀ ਮੰਮੀ ਤੋਂ। ਹੈਲੋ guys, guys ਆ ਦੇਖੋ ਮੇਰੀ ਰੀਲ।
ਚਲ ਬਸ ਪਰ।
ਗਾਇਸ ਨੇ ਬਲੌਗ ਬੰਦ ਕਰਾਤਾ ਸੀ ਗਾਇਸ।
ਗਾਇਜ਼, ਆਲੀ ਆਈਡੀ ਫੋਲੋ ਕਰ ਲਓ ਵਾਲੀ।
ਯਾਰ, ਆਈਡੀ ਫੋਲੋ ਕਰ ਲਓ ਫਟਾਫਟ ਜਾ ਕੇ। ਦੇਖੋ ਗਾਇਸ ਰੀਲਾਂ।
ਗਾਇਜ਼, ਅੱਜ ਸਕੂਲੇ ਨਹੀਂ ਗਏ, ਸੁੱਤੇ ਨਹੀਂ ਉੱਠੇ ਕੁੱਤੇ ਜਵਾਕ।
ਕਿਉਂਕਿ ਕੱਲ ਅਸੀਂ ਥੱਕ ਗਏ ਸੀਗੇ।
ਹਾਂ, ਇੱਕ ਦਿਹਾੜੀ ਚ ਥੱਕ ਗਏ ਤੁਸੀਂ, ਉੱਥੇ ਕੰਮ ਕਰਕੇ ਆਏ ਸੀ ਨਾ।
ਮਾਰਨਾ ਨਹੀਂ ਮੈਨੂੰ, ਪਾੜ ਕਰ।
ਮੈਂ ਤਾਂ ਪਿਆਰ ਹੀ ਐ ਕਰਦੀ ਆ, ਮੈਂ ਤਾਂ ਪਿਆਰ ਹੀ ਐ ਕਰਦੀ ਆ, ਤੈਨੂੰ ਕੀ ਪਤਾ?
ਕਿਸੇ ਦਿਨ ਨਾ ਮੇਰਾ ਐ ਪਿਆਰ ਕਰ ਦੇਣਾ ਕਿ ਮੇਰਾ।
ਮੈਂ ਤਾਂ ਪਿਆਰ ਐ ਕਰਦੀ ਆ। ਨਹੀਂ, ਮੇਰੀ ਜਾਨ ਆ, ਮੇਰੀ ਮਿੱਠੀ
ਰਹਿਣਾ ਨੀਗਾ ਮੇਰੇ ਬਿਨਾਂ, ਦੇਖ ਲੈ। ਗਾਇਸ, ਬਾਏ ਬਾਏ, ਹੁਣ ਆਪਾਂ ਚਾਹ ਪੀਣ ਲੱਗੇ ਹਾਂ, ਤੁਹਾਨੂੰ ਰੁਕ ਕੇ ਮਿਲਦੇ।
ਸੋ ਦੋਸਤੋ, ਮੈਂ ਉੱਠ ਗਿਆ। ਮੈਨੇ ਨੇ ਮੈਨੂੰ ਸਕੂਲ ਨਹੀਂ ਭੇਜਿਆ ਕਿਉਂਕਿ ਅਸੀਂ ਲੇਟ ਹੋ ਗਏ ਸੀਗੇ। ਤੂੰ ਕਿਉਂ ਨਹੀਂ ਉੱਠਿਆ ਓਏ?
ਤੂੰ ਕੌਣ ਉੱਠਿਆ?
ਨਹੀਂ ਉੱਠਿਆ ਦੋਸਤ ਤੂੰ?
ਹਮ ਅਲਾਰਮ ਤਾਂ ਲਾ।
ਇਹਨੇ ਅਲਾਰਮ ਲਾਇਆ ਨਹੀਂ, ਬੰਦ ਪਿਆ। ਗ੍ਰੇ ਕਲਰ ਦਾ ਪਿਆ ਸੀ, ਬਲੂ ਚਾਹੀਦਾ ਨਾ।
ਆ ਬਲੂ ਸੀਗਾ।
ਗ੍ਰੇ ਪਿਆ ਵਾ, ਉਹ ਡਨ ਹੀ ਨਹੀਂ ਹੋ ਰਿਹਾ ਹੈਗਾ, ਓਕੇ ਨਹੀਂ ਹੋ ਰਿਹਾ ਸੀ।
ਦੇਖ ਲਓ ਮੈਂ ਕਿੱਡੀ ਚਲਾਕੋ ਆ।
ਮੰਮੀ, ਮੈਂ ਕਿਹੜਾ।
ਇਹਦਾ ਆਪ ਦਾ ਸਕੂਲ ਚੱਲਣ ਦਾ ਮਨ ਨਹੀਂ ਸੀ ਨਾ, ਮੇਰੀ ਵੀ ਛੁੱਟੀ ਕਰਾਤੀ।
ਜਿੱਦਣ ਆਪਾਂ ਪਹਿਲੇ ਦਿਨ ਸਕੂਲ ਲੱਗੇ ਸੀ ਨਾ, ਉਸ ਤੋਂ ਅਗਲੇ ਦਿਨ ਬਾਅਦ ਨਾ ਬਾਦਲ ਮਰ ਗਿਆ ਸੀ। ਮੈਂ ਕਿਹਾ ਮੈਂ ਨਹੀਂ ਜਾਂਦੀ ਸਕੂਲ।
ਅੱਛਾ, ਬਾਦਲ ਮਰ ਗਿਆ ਸੀ। ਉਹਨੇ ਨੰਨੇ ਇਹਨੂੰ ਕਿੰਨੀਆਂ ਗੱਲਾਂ ਚੇਤੇ ਰਹਿੰਦੀਆਂ ਯਾਰ, ਇਹਦੀ ਮੈਮਰੀ ਕਿੱਦਾਂ ਦੀ ਹੋਊ ਨਾ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਬਾਦਲ ਕੌਣ ਸੀ।
ਬਾਦਲ ਕੌਣ ਸੀ? ਬਾਦਲ ਮੁੱਖ ਮੰਤਰੀ ਸੀਗਾ ਸਾਬਕਾ, ਵੱਡਾ ਬਾਦਲ, ਸੁਖਬੀਰ ਦਾ ਪਾਪਾ।
ਸੁਖਬੀਰ ਸਾਡੀ ਕਲਾਸ ਚ ਪੜਦਾ, ਉਹਨੇ ਵੀ ਬਾਦਲ ਬਾਦਲ ਕਹਿੰਦੇ ਨੇ।
ਚਾਹ ਪੀ ਲੈ ਉੱਠ ਕੇ। ਜਾਂ ਮੈਨੂੰ ਫੋਨ ਦੇ, ਮੈਨੂੰ ਫੋਨ ਦੇ ਰਿੱਤੇ, ਮੈਂ ਫੋਨ ਕਰਾਂ ਪਹਿਲਾਂ ਦੋ ਤਿੰਨ ਹੁਣ।
ਕਿਹਨੂੰ ਕਰਨਾ?
ਯਾਰ, ਕਈ ਫੋਨ ਕਰਨ ਵਾਲੇ ਆ ਜਿਨ੍ਹਾਂ ਦੇ ਕੰਮ ਪੈਂਡਿੰਗ ਨੇ, ਲਿਆ ਕਰਾਂ।
ਮੈਂ ਸੈਕਟਰੀ ਆ, ਮੈਨੂੰ ਦੱਸੋ।
ਸੈਕਟਰੀ ਹੁੰਦਾ ਵਾ।
ਮੈਂ ਪੀਏ ਆ ਤੁਹਾਡਾ, ਮੈਨੂੰ ਦੱਸੋ ਪਹਿਲਾਂ। ਤੇ ਚਲੋ ਦੋਸਤੋ, ਚਾਹ ਪੀ ਕੇ ਫਿਰ ਮਿਲਦੇ ਆ। ਤਾਂ ਦੋਸਤੋ, ਆਪਾਂ ਉੱਠ ਕੇ ਹੁਣ ਕੁਛ ਨਹੀਂ ਕੀਤਾ ਦੋਸਤੋ, ਆਪਾਂ ਉਸ ਤੋਂ ਬਾਅਦ ਖਾਣ ਲੱਗੇ ਹੁਣ ਆਪਾਂ ਸਿੱਧੀ ਰੋਟੀ। ਦੋਸਤੋ, ਰੋਟੀ ਸੱਜ ਬਣੀ ਆਪਣੇ ਕੋਲੇ ਆਲੂ ਵਾਲੇ ਪਰੌਂਠੇ ਨਾਲ ਦਹੀਂ, ਦੇਸੀ ਘਿਓ ਆ ਰਿਹਾ। ਦੇਸੀ ਘਿਓ ਦੇ ਯਾਰ।
ਤੇਰਾ ਮੂੰਹ ਨਹੀਂ ਆਉਂਦਾ, ਥੱਲੇ ਕਰ।
ਤੂੰ ਬੜਾ ਟਾਈਮ ਲਾਤਾ ਦੇਸੀ ਘਿਓ ਲਈ।
ਸਿੱਧਾ ਕਰ ਲਾ ਪਾਉਣਾ ਇਹ ਤਰੀਕਾ।
ਦੇ ਦੇਸੀ।
ਤੇਰਾ ਮੂੰਹ ਨਹੀਂ ਆਉਂਦਾ। ਯੈਸ, ਤੇ ਆਪਣੇ ਅੰਦਰ ਚੱਲਦੀ ਪਈ ਹੈ ਲਾਈਵ।
ਲਾਈਵ ਚੱਲ ਰਿਹਾ ਜਮਾ ਲਾਈਵ ਹੋਏ ਨੇ, ਤੁਸੀਂ ਲਾਈਵ ਦੇਖਿਆ ਕਰੋ। ਤੇ ਚਲੋ ਹੁਣ ਰੋਟੀ ਖਾ ਲਈ, ਫਿਰ ਮਿਲਦੇ ਗਏ ਤੁਹਾਨੂੰ ਆਪਾਂ। ਆਲੂ ਵਾਲੇ ਪਰੌਂਠੇ ਬਹੁਤ ਘੈਂਟ ਬਣੇ ਆ। ਤਾਂ ਦੋਸਤੋ, ਸ਼ੋਰਟਸ ਤੋਂ ਆਪਣਾ ਇੱਕ ਸ਼ਾਇਦ ਪਲਾਨ ਬਣ ਰਿਹਾ ਕਹਿੰਦੇ ਹੈ। ਤਾਂ ਦੋਸਤੋ, ਕੋਈ ਨਹੀਂ, ਜੇ ਪਲਾਨ ਸਕਸੈਸਫੁਲ ਹੈ ਤਾਂ ਸਾਈਨ ਦਾ ਫਿਰ ਭੁੱਲ ਜਿਓ ਪਲਾਨ ਵੀ ਸੀਗਾ ਕੋਈ। ਕਿਉਂ ਅੰਮਾ? ਤਾਂ ਦੋਸਤੋ, ਇੱਧਰ ਅਸੀਂ ਖਾਣ ਲੱਗੇ ਆ ਮੋਮੋਸ ਤੇ ਮੈਂ ਲੈ ਕੇ ਆਇਆ ਆਪਣੇ ਵਾਸਤੇ ਰੋਲ। ਅੰਮਾ, ਖਾਉਂਗੇ? ਮੈਂ ਖਾਊਂਗਾ।
ਗੰਦ ਮੰਦ ਚੱਕ ਲਿਆ।
ਅੰਮਾ, ਬਹੁਤ ਟੇਸਟੀ ਆ।
ਠੀਕ।
ਤੂੰ ਖਾਣਾ ਰੋਲ? ਰੋਲ ਖਾਣਾ ਕਿ ਮੋਮੋਸ? ਇਹਨੇ ਮੰਗਾਏ ਗਾਇਸ ਕੁਰਕੁਰੇ ਮੋਮੋਸ। ਤਾਂ ਚਲੋ ਦੋਸਤੋ, ਇਹ ਖਾ ਲਈਏ ਰੋਲ, ਖਾ ਕੇ ਫਿਰ ਮਿਲਦਾ ਤੁਹਾਨੂੰ। ਤਾਂ ਦੋਸਤੋ, ਮੋਮੋਸ ਵਗੈਰਾ ਖਾ ਕੇ ਗਏ ਫ੍ਰੀ ਤੇ ਇਹਨਾਂ ਕੁੜੀਆਂ ਨੂੰ ਚੈਨ ਹੀ ਹੈ ਨਹੀਂ ਇੰਨੀ ਗਰਮੀ 'ਚ ਵੀ। ਕਿੱਥੇ ਚੱਲੇ ਤੁਸੀਂ ਦੋਨੋਂ ਹੁਣ?
ਆਹ ਤੇ ਬਹਾਨੇ ਬਹਾਨੇ ਨਾਲ ਮੈਨੂੰ ਘੁੰਮਣ ਲੈ ਜਾਂਦੀ ਆ। ਇਹ ਰੋਜ਼ ਬਹਾਨੇ ਭਾਲਦੀ ਐਕਟਿਵਾ ਤੇ ਝੂਟੇ ਲੈਣ ਦੇ।
ਖੋਲਣ ਹੁਣ ਲਾ ਲਾ ਖੋਲ।
ਰਾਹ 'ਚ ਜਾ ਕੇ ਮੈਨੂੰ ਕਹਿੰਦੀ ਉੱਥੇ ਜਾਣਾ ਮੰਮਾ, ਉੱਥੇ ਜਾਣਾ ਮੰਮਾ।
ਲੈ ਕੇ ਤੇ ਜਾਊਗਾ।
ਓਏ ਆ ਬਾਲਟੀ ਚੱਕ ਕੇ ਨਾ ਉੱਥੇ ਪਾਣੀ ਪਾ ਦੇ ਬੂਟਿਆਂ ਨੂੰ ਬਾਹਰ।
ਪਾ ਦਿੰਨਾ। ਚੱਲ ਵੀ ਫਿਰ ਤੂੰ ਲੈ ਕੇ ਆਇਆ, ਲੈ ਕੇ ਆਣਾ ਪੈਣਾ ਤੈਨੂੰ ਹੁਣ ਤਾਂ।
ਤੇਰੇ ਨਾਲ ਨੀ ਪਾਉਂਦੇ ਦੇਖਾਂਗੇ ਨੀ ਤੇਰੇ।
ਜਿਹੜੇ ਸਾਡੀ ਥਾਂ ਤੇ ਹਾਏ ਮੰਮਾ ਏ। ਖੜ ਜਾ, ਮੇਰੇ ਪੈਰ ਫਸਿਆ ਹੋਇਆ ਵਾ, ਪੈਰ ਗੇਟ 'ਚ ਮੱਚ ਗਈ ਆ।
ਬ੍ਰੇਕਾਂ ਨਾਲ ਆ
ਤੂੰ ਪਰੇ ਹਟ ਜਾ, ਤੈਨੂੰ ਜ਼ਿਆਦਾ ਪਤਾ ਵਾ।
ਮੈਂ ਹੀ ਸਿਖਾਈਗਾ।
ਹਾਂ ਦੇਖ ਤਾਂ ਅੱਜ ਉਹ ਜਾਣਾ ਸੀ ਨੰਬਰ ਪਲੇਟ ਲਗਵਾਉਣ, ਉਹ ਨਹੀਂ ਗਏ ਗੇ।
guys meri mummy ਦੇਖ ਲਓ ਕਿੰਨੀ ਕੰਜੂਸ ਆ। ਮੇਰਾ ਬੈਗ ਖਾਲੀ ਕਰਾ ਕੇ ਮੈਂ ਥੱਲੇ ਚੁੱਪਾ ਲੋਡ ਕਰਾ ਲਓ, ਪਰ ਨਵਾਂ ਨਹੀਂ ਦਵਾਉਣਾਗਾ।
ਯਾਰ ਨਵਾਂ ਪਿਆ ਬੈਗ ਤੇਰਾ ਰੀਤ,
ਪਤਾ ਚੌਥੇ ਕਲਾਸ ਦਾ ਦਿੱਤਾ ਹੋਇਆ ਵਾ।
ਜਿਹੜਾ 50 ਦਾ ਕੰਮ ਆ ਉਹ 500 ਚ ਜ਼ਰੂਰ ਨਿਬੇੜਨਾ।
ਅੱਠਵੀਂ ਦਾ ਬੈਗ ਲਿੱਤਾ ਹੋਇਆ, ਅੱਠਵੀਂ ਦਾ, ਤੇ ਦੋ ਵਾਰ ਅੱਠਵੀਂ ਕਰ ਲਈ।
ਤੂੰ ਰਹਿਣ ਦੇ, ਤੈਨੂੰ ਤਾਂ ਜਦੋਂ ਪਾਪਾ ਗਏ ਆ ਨਾ ਉਦੋਂ ਬਾਅਦ ਚ ਵੀ 6 ਮਹੀਨੇ ਹੋਏ ਜੇ ਲਿਆ ਕੇ ਦਿੱਤੇ ਨੂੰ।
ਹੋਰ ਹਾਂ, ਜਿਹੜਾ ਤੇਰੀ ਦਾੜੀ ਚਿੱਟੀ ਸੀਗੀ ਨਾ, ਉਹ ਬੈਗ ਤੋਂ ਬਾਅਦ ਇਹਨੇ ਕਿ ਬੈਗ ਲੈ ਕੇ ਦਿੱਤਾ ਸੀ।
ਚੱਲ 10ਵੀਂ ਚ ਲਿੱਤਾ ਤਾਂ ਚੱਲ ਤੈਨੂੰ ਟੱਟੀ ਖਾ ਤੂੰ ਜਾ ਕੇ ਮੇਰੀ।
ਚੱਲ ਚੱਲ ਪਾਪਾ,
ਤੇ ਚਲੋ ਦੋਸਤ, ਤੁਹਾਨੂੰ ਮੈਂ ਪਾਣੀ ਪਾਣੀ ਚ ਲਾਂਦੇ ਫਿਰ ਮਿਲਦੇ ਆਂ। ਦੋਸਤ, ਪਾਪਾ ਦੀ ਪਰੀ ਉੱਡ ਚੱਲੀ ਸੀ।
ਤੂੰ ਗਿੱਲਾ ਕਰ ਰੱਖਿਆ ਇੱਥੇ। ਇੱਕ ਮੈਂ ਚੱਪਲਾਂ ਘਸੀਆਂ ਹੋਈਆਂ ਪਾਈਆਂ, ਮੈਂ ਕਿਹਾ ਰੀਤ ਬ੍ਰੇਕਾਂ ਦੀ ਤਾਂ ਖੈਰ ਆ, ਚੱਪਲਾਂ ਮੈਂ ਵਾਸ਼ਰੂਮ ਵਾਲੀਆਂ ਪਾਇਆ ਈ।
ਚਲੋ ਕੋਈ ਨਾ। ਹਾਂ ਦੋਸਤ, ਠੀਕ ਆ ਬੈਗ ਹੈ?
ਨਵਾਂ ਲੈ ਕੇ ਆਇਆ।
ਕਿੱਥੇ ਆ?
ਨਵਾਂ ਹੀ ਆ। ਤੂੰ ਤੇਰੇ ਲਈ ਲੈ ਕੇ ਆਉਣ ਲੱਗਾ ਸੀ, ਮੰਮਾ ਕਹਿੰਦੇ ਉਹਦੇ ਕੋਲ ਤਾਂ ਹੈਗਾ ਵਾ, ਉਹਨੂੰ ਰਹਿਣ ਦੋ। ਪੁੱਛ ਲੈ ਦੇ ਨਾ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਲੈ ਲੈ ਚੱਲ ਨਵਾਂ, ਵੀ ਇਹ ਠੀਕ ਹੋ ਗਿਆ ਮਨਿੰਦਰ ਲੈ ਲੂਗਾ, ਤੇ ਉਹ ਵਾਲਾ ਤੂੰ ਰੀਤਨ ਦੇ ਦੇ, ਉਹ ਨਵਾਂ ਤੂੰ ਲੈ ਲੈ।
ਹੂੰ ਹੂੰ ਹੂੰ
ਤੇ ਇਹ ਉੱਥੇ ਜਾ ਕੇ ਕਹਿੰਦੀ ਰਹਿਣ ਦੇ ਫਿਰ, ਕਹਿੰਦੀ ਵੀਰੇ ਨੂੰ ਲੈ ਕੇ ਦੇਣਾ ਲੈ ਲਓ, ਤੇ ਮੈਂ ਤਾਂ ਇਹੀ ਰੱਖੂੰਗੀ, ਮੈਂ ਤਾਂ ਬਾਅਦ ਚ ਲਵਾਂਗੀ, ਮਹਿੰਗਾ ਬਾਵਾ ਮਹਿੰਗਾ।
ਹੈ ਵੈਰਾਈਟੀ
ਵਧੀਆ ਵੈਰਾਈਟੀ
ਵਧੀਆ ਵੈਰਾਈਟੀ ਆਏ ਕਰਦੀ ਸੀ ਮੈਂ, ਵਧੀਆ ਵੈਰਾਈਟੀ ਨੂੰ ਪਹਿਲੇ ਨੰਬਰ ਤੇ ਆਉਣਾ ਹੁੰਦਾ।
ਉਹਦਾ ਲੈਣਾ 11 ਦਾ, 11 ਦਾ।
ਭਰਾਵਾ ਸਾਡੇ ਵਰਗੇ ਨਾ ਬੋਰੀ ਦੇ ਝੋਲੇ 'ਚ ਪੜ ਗਏ, ਸਾਡੇ ਵਰਗੇ ਨਹੀਂ, ਚੱਲ ਸਾਡੇ ਪਾਪੇ ਵਰਗੇ, ਸਾਡੇ ਵਾਰੀ ਤਾਂ ਬੈਗ ਹੁੰਦੇ ਸੀ, ਸਾਡੇ ਵਾਰੀ ਉਹ ਬੈਗ ਹੁੰਦੇ ਸੀਗੇ ਆਏ।
ਪਤਾ ਮੈਨੂੰ ਐ ਐ ਚੌਰਸ ਹੁੰਦੇ ਸੀ ਤੇ ਐ ਕਰਕੇ ਜ਼ਿਪ ਲੱਗ ਲੈਂਦੀ, ਚੌਰਸ ਬੈਗ ਹੁੰਦੇ ਸੀਗੇ।
ਆਹੋ ਜਿੱਪ ਨਹੀਂ ਲੱਗਦੀ ਸੀ,
ਉਹ
ਉਹ ਟੱਕਣ ਲੱਗਦੇ, ਟੱਕਣ।
ਆਏ ਟੱਚ ਬਟਨ ਲੱਗਦੇ ਹੁੰਦੇ ਸੀਗੇ ਐ ਕਰਕੇ।
ਟੱਕਲਾ ਜਿਹਾ ਲੱਗਦਾ। ਹਾਂ, ਉਹ ਐਂ ਜਾ ਕੇ ਕਰਦਾ ਪਤਾ ਸੀ ਕਿਤੇ।
ਕਿਹਨੇ ਕਿਹਨੇ ਉਹ ਬੈਗ ਯੂਜ਼ ਕੀਤੇ ਆ? ਤੂੰ ਵੀ ਕੀਤਾ?
ਮੈਂ ਵੀ ਕੀਤਾ।
ਆਏ ਪਿੱਛੇ ਪਾਉਂਦੇ ਚੌਰਸ ਜਿਹਾ ਹੁੰਦਾ ਸੀ, ਐ ਲੰਬਾ ਜਿਹਾ।
ਹਾਂਜੀ, ਉਹ ਲੰਬਾ ਲੰਬਾ ਆ। ਹਾਂਜੀ, ਮੈਂ ਕੀਤਾ ਹੋਇਆ ਯੂਜ਼।
ਮਤਲਬ ਤੁਸੀਂ ਇੰਨੇ ਪੁਰਾਣੇ ਨਹੀਂ ਹੈਗੇ।
ਜਿਹੜੇ ਸ਼ਹਿਰ ਦੇ ਜਵਾਕਾਂ ਨੇ ਜਿਹੜੀ ਚੀਜ਼ਾਂ ਨਹੀਂ ਕੀਤੀਆਂ ਨਾ, ਉਹ ਮੈਂ ਸਾਰੀਆਂ ਕੀਤੀਆਂ ਨੇ।
ਉਹ ਅਸੀਂ ਕਰ ਕਰਕੇ ਛੱਡ ਵੀ ਦਿੱਤੀਆਂ।
ਫੜ ਫਿਰ, ਫੜ ਬੋਤਲ ਫੜ ਲੈ ਉੱਧਰ।
ਤਾਂ ਚਲੋ ਦੋਸਤਾਂ, ਰੁੱਕ ਕੇ ਮਿਲਦੇ ਆ। ਅੱਜ ਮੇਰਾ ਮੂਡ ਜਿਹਾ ਸਹੀ ਨਹੀਂਗਾ, ਪਤਾ ਨਹੀਂ ਕੀ ਹੋ ਗਿਆ।
ਕੀ ਹੋਇਆ ਵਾ ਮੈਨੂੰ ਦੱਸ, ਕੀ ਹੋਇਆ ਤੈਨੂੰ?
ਬੋਰ ਬੋਰ ਹੋਈ ਜਾਂਦਾ, ਬੋਰਿੰਗ ਬੋਰਿੰਗ।
ਭਾਂਡੇ ਧੋ ਲਾ, ਚਾਰ ਪਏ ਆ।
ਮੇਰੀਆਂ ਚੱਪਲਾਂ ਦੇ ਦੋ।
ਉਹ ਕਹਿੰਦਾ ਮੈਂ ਜਾਂਦਾ ਮੈਂ ਭਾਂਡੇ ਧੋਣ। ਇਹ ਹੁਣ ਬਾਹਰ ਚੱਲ ਬੰਦਾ।
ਉਹ ਪਈਆਂ। ਸਾਰੀ ਤੁਹਾਡੇ ਦਾ ਘਰ ਹੀ ਡੱਕਿਆ ਵਾ।
ਮੈਂ ਨਹੀਂ ਬਾਹਰ ਜਾ ਸਕਦੀ ਬਾਬੇ, ਮੇਰੀ ਤਾਂ ਬਹੁਤ ਹਾਲਤ ਬੁਰੀ ਹੋ ਜਾਂਦੀ ਹੈ।
ਮੈਨੂੰ ਤਾਂ ਇੱਕ ਤਾਂ ਇਹ ਨਹੀਂ ਪਤਾ, ਰੀਤ ਸਾਹਮਣੇ ਫੋਨ ਦੇਖਣ ਲੱਗ ਜਾ ਤੇ ਫਿਰ ਚੁੱਭਣ ਲੱਗ ਜੂ, ਫੋਨ ਦੇਖਦਾ ਪਿਆ ਵਾ। ਅਮਨ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਰੀਤ ਦੀ ਵੀ ਜਿਹੜਾ ਕੰਮ ਜਿਵੇਂ ਤੁਸੀਂ ਤੇ ਮੈਂ ਪਏ ਹੋ, ਇਹਨੂੰ ਭਾਂਡੇ ਧੋਣ ਨੂੰ ਕਹਿਤਾ, ਉਹਨੇ ਸੜ ਮੱਚ ਕੋ ਭਾਂਡੇ ਧੋਣੇ ਵੀ, ਹਾਏ ਮੈਨੂੰ ਭਾਂਡੇ ਧੋਣ ਨੂੰ ਕਹਿਤਾ, ਵੀ ਆਪ ਦੋਨੋਂ ਜਣੇ ਫੋਨ ਦੇਖੀ ਜਾਂਦੇ ਆ। ਤੇ ਜਦੋਂ ਮੈਂ ਫੋਨ ਦੇਖਦਾ ਹੋਵਾਂ, ਜਦੋਂ ਮੈਂ ਫੋਨ ਦੇਖਦਾ ਹਾਂ ਉਦੋਂ ਇਹਨੇ ਲੱਗ ਜਾਣਾ ਹਨਾ, ਉਦੋਂ ਇਹਨੂੰ ਕੋਈ ਨਾ ਕੋਈ ਕੰਮ ਛੇਤੀ ਆ ਜਾਊਗਾ।
ਰੀਤੇ ਸਬਜ਼ੀ ਲਿਆ ਮੈਂ ਕੱਟਾਂ।
ਮੰਮਾ ਇਹਨੇ ਆਹ ਕਰਨਾ ਸੀ, ਭੁੱਲ ਗਿਆ, ਮੈਂ ਦੁੱਧ ਨਹੀਂ ਲੈ ਕੇ ਆਇਆ।
ਅੰਮਾ ਵਲੌਗ ਐਡਿਟ ਕਰਨਾ। ਅੰਮਾ ਥੰਬਨੇਲ ਬਣਾ ਲਿਆ।
ਆਈ ਇਹ ਮੇਰੇ ਨਾਲ ਐਕਟਿਵਾ ਤੇ ਜਾ ਕੇ ਕਰਦੀ ਆ। ਮੰਮਾ ਦੁੱਧ ਲੈ ਕੇ ਆਉਣਾ ਮੈਂ, ਮੰਮਾ ਆਪਣੇ ਘਰ ਮਿਰਚ ਹੈ ਨਹੀਂ, ਉਹ ਵੀ ਲੈ ਕੇ ਆਉਣੀਆਂ ਸੀ। ਮੰਮਾ ਆਪਣੇ ਘਰੇ ਉਹ ਫਲਾਨੀ ਚੀਜ਼ ਹੈ, ਉਹ ਸਰਾਣਾ ਲਾ ਲਾ ਭਰਾਵਾ ਪਹਿਲਾਂ ਜਾ ਤੂੰ।
ਯਾਰ ਮੈਂ ਚੱਲ ਟਾਈਮ ਤਾਂ ਪਾਸ ਹੋਊਗਾ। ਚਲੋ ਦੋਸਤੋ, ਤੁਹਾਨੂੰ ਕੋਠੇ ਚੜ੍ਹ ਕੇ ਦਿਖਾਈਏ।
ਪ੍ਰਿੰਟਰ ਨਾ ਸੱਟ ਦੇ।
ਹੈਲੋ ਦੋਸਤੋ,
ਥੱਲੇ ਹਵਾ ਚ ਲੱਤਾਂ ਮਾਰੀ ਜਾਂਦਾ।
ਉੱਥੇ ਹੱਥ ਰੱਖਣ ਨੂੰ ਜਗ੍ਹਾ ਹੀ ਨਹੀਂ ਸੀ।
ਉਹ ਦੇਖ ਦੱਬ ਦੱਬ
ਫੋਨ ਛੱਡ ਦੇ, ਫੋਨ ਨਹੀਂ ਛੱਡਿਆ ਪਿਓ ਦੇ ਪੁੱਤ ਨੇ।
ਓਏ ਓਏ, ਫਿਲਟਰ ਵੀ ਸਾਫ਼ ਕਰ ਦੇ ਫਿਲਟਰ।
ਭਰਾਵਾ ਅਲਮਾਰੀ ਨਾ ਪਲਟਾ ਦੀ ਇੱਧਰ ਨੂੰ, ਤੂੰ ਮੂਹਰੇ ਸੱਟ ਲੈ ਹੋਰ।
ਇਹ ਦੇਖ ਲਓ ਦੋਸਤੋ ਕੋਠੇ ਦਾ ਵਿਊ।
ਕੁੱਟ ਦੂੰ।
ਵਾਹ, ਦੇਖੋ ਸਾਡਾ ਪੱਖਾ ਗਾਇਸ, ਆਹ ਕਿੰਨੇ ਗੰਦਾ ਵਾ।
ਸਾਫ਼ ਕਰਦੇ ਫਿਰ।
ਫਿਲਟਰ ਵੀ ਸਾਫ਼ ਕਰਤਾ ਹੁਣ।
ਗੌਰ ਤੱਕ ਨੂੰ ਥੱਲੇ ਚੱਲ ਜਾ। ਹਾਏ ਵਾਹਿਗੁਰੂ ਦੋਸਤ,
ਵਾਹਿਗੁਰੂ ਦੋਸਤ ਉਹਦੇ ਲੱਗਦੇ ਆ। ਆਹ ਲੈ ਕਰਦੀ ਪ੍ਰਿੰਟਰ ਨਾ ਸੱਟ ਲੈ।
ਮੰਮੀ ਪੈਰ
ਮੰਮੀ ਪੈਰ।
ਮਨਿੰਦਰ ਫਸ ਗਿਆ ਦੋਸਤ।
ਮਨਿੰਦਰ ਪੁੱਠੇ ਪੁੱਠੇ ਕੰਮ ਕਰਦੀ।
ਆ ਦੋਸਤ ਕੱਟ ਤੇਰੇ ਦੋਸਤ। ਦੋਸਤੋ ਜਾਓ ਤੁਸੀਂ ਥੱਲੇ ਜਾ ਕੇ ਦੇਖੋ ਸਿੱਧੇ, ਹੁਣ ਤਾਂ ਠੀਕ ਨਹੀਂ, ਫਿਰ ਕਾਲਾ ਹਨੇਰੇ ਦਿਖੂਗਾ। ਹਾਂ ਦੋਸਤ, ਹੈਗਾ ਦੋਸਤ। ਬਚ ਗਏ ਦੋਸਤੋ, ਬਚ ਗਏ, ਡਿੱਗੇ ਨਹੀਂ ਦੋਸਤੋ, ਉੱਤੇ ਨਹੀਂ ਡਿੱਗਿਆ ਮੈਂ। ਚਲੋ ਦੋਸਤੋ, ਬਾਅਦ ਚੋਂ ਮਿਲਦਾ। ਤਾਂ ਦੋਸਤੋ ਮੈਂ ਚਲ ਗਿਆ ਥੋੜੀ ਦੇਰ ਬਾਹਰ ਤੇ ਹਜੇ ਮੈਂ ਬਾਹਰ ਜਾਊਂਗਾ ਕਿਉਂਕਿ ਫੋਨ ਡਾਊਨ ਹੋ ਗਿਆ। ਮੈਂ ਕਿਹਾ ਚਾਰਜ ਲਾ ਲੈਂਦੇ ਆ। ਮੰਮਾ ਅੱਜ ਤੁਸੀਂ ਕੀ ਬਣਾ ਰਹੇ ਹੋ?
ਹਾਂ
ਸੋਇਆਬੀਨ? ਯਾਰ ਅਸੀਂ ਕੁੱਤੇ, ਤੁਸੀਂ ਰੋਜ਼ ਸੋਇਆਬੀਨ ਬਣਾ ਦਿੰਦੇ ਹੋ।
ਜ਼ਰੂਰੀ ਨਹੀਂ ਕੁੱਤੇ ਹੀ ਖਾਂਦੇ ਆ।
ਚਲੋ ਕੋਈ ਨਹੀਂ, ਮੈਂ ਖਾਣਾ ਦੋਸਤੋ, ਮੈਨੂੰ ਸਵਾਦ ਲੱਗਦੀ। ਅੰਮਾ ਮੈਨੂੰ ਪਤਾ ਤੁਸੀਂ ਕੰਮ ਕਰ ਰਹੇ ਹੋ, ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ।
ਹਾਂ ਉਹ
ਮੈਂ ਤੁਹਾਨੂੰ ਮਿਸ ਕਰਦਾ।
ਕਿਹੜੀ ਖੁਸ਼ੀ ਚ
ਪਤਾ ਨਹੀਂ ਮੈਨੂੰ ਤੁਹਾਡੀ ਟੈਨਸ਼ਨ ਲੈਂਦੀ, ਮੈਨੂੰ ਤੁਹਾਡੀ ਯਾਦ ਆਉਂਦੀ ਹੈ।
ਜ਼ਿਆਦਾ ਆਉਣ ਮੈਂ ਜੱਤਾ ਲਾ ਬਾਬਾ
ਲਵ you and ਦਾ ਗੱਲ। ਹੁਣ ਮੈਂ ਇੰਨਾ ਸਾਰਾ ਪਿਆਰਾ ਕੈਪਸ਼ਨ ਦਿੱਤਾ, ਹੁਣ ਮੈਨੂੰ ਕੁਛ ਤਾਂ ਕਹੋ। ਹੁਣ ਮੇਰਾ ਪਿਆਰ ਨਹੀਂ ਆਉਂਦਾ।
ਜਮਾਂ।
ਆ ਚਲੋ ਦੋਸਤੋ, ਇਹਨਾਂ ਨੂੰ ਆਉਂਦਾ, ਹੁਣ ਆਪਾਂ ਕੀ ਕਰ ਸਕਦੇ ਹਾਂ। ਚਲੋ ਦੋਸਤੋ, ਬਾਏ ਬਾਏ। ਦੋਸਤੋ ਮੈਂ ਖਾ ਰਿਹਾ ਆਲੂ, ਇੱਕ ਮਿੰਟ। ਦੋਸਤੋ ਮੈਂ ਖਾ ਰਿਹਾ ਇੱਥੇ ਆਲੂ ਵਿਦ ਪਿਆਜ਼, ਨਾਲ ਰੋਟੀਆਂ, ਨਾਲ ਬੜੀਆਂ ਦੀ ਸਬਜ਼ੀ, ਨਾਲ ਆਲੂ, ਨਾਲ ਮੰਮਾ ਹੁਣੀ।
ਉਧਰ ਲਾਈਵ ਚੱਲ ਰਿਹਾ।
ਗਾਇਸ, ਸਾਰੇ ਹੈਲੋ ਗਾਇਸ ਕਰੋ।
ਦੋਸਤੋ ਇੱਧਰ ਚੱਲ।
ਐਮਬੀ ਗਈ ਗਾਈਸਾਂ ਵੀਰਾਂ ਦੀ, ਐਮਬੀ ਉੱਡ ਗਈ ਗਾਈਸਾਂ ਵੀਰਾਂ ਦੀ ਸਾਰੀ।
ਗਾਇਜ਼ ਵੀਰੇ ਤੁਸੀਂ ਵਾਈਫਾਈ ਲਵਾਓ।
ਵਾਈਫਾਈ ਲਵਾਓ ਫਿਰ, ਵਾਈਫਾਈ ਫਿਰ ਐਮਬੀ ਕਾ ਤੋਂ ਯੂਜ਼ ਕਰਦਾ
ਵਾਈਫਾਈ ਤਾਂ ਲੱਗਾ।
ਵਾਈਫਾਈ ਯੂਜ਼ ਕਰਿਆ ਕਰੋ।
ਗਾਇਸ ਵੀਰੇ, ਫਿਰ ਵਾਈਫਾਈ ਯੂਜ਼ ਕਰਿਆ ਕਰੋ।
ਬਾਅਦ ਚੋਂ ਬਾਅਦ।
ਤਾਂ ਚਲੋ ਗਾਇਜ਼ ਰੋਟੀ ਖਾ ਲਈ, ਫਿਰ ਮਿਲਦੇ ਹਾਂ। ਤਾਂ ਦੋਸਤੋ ਰੋਟੀ ਆਪਾਂ ਖਾ ਲਈ ਤੇ ਹੁਣ ਮੈਨੂੰ ਨੀਂਦ ਨਹੀਂ ਆ ਰਹੀ।
ਮੰਮਾ ਚੂਰੀ ਖਵਾਓ।
ਸੌਂ ਜਾਓ, ਸਵੇਰੇ ਸਕੂਲ ਜਾਣਾ।
ਮੰਮਾ ਮੀਂਹ ਆਊਗਾ।
ਕੋਈ ਨਾ ਗੱਡੀ ਤੇ ਛੱਡਾਂ।
ਉਹ ਗੱਡੀ ਫਾਲਤੂ ਤੇ ਪਾਣੀ ਖੜਾ ਹੁੰਦਾ, ਇੰਨਾ ਇੰਨਾ ਪਾਣੀ ਖੜਾ ਹੁੰਦਾ ਤੇ।
ਕੋਈ ਨਾ ਕੋਈ ਨਾ, ਗਰਮੀ ਆਈ ਹੋਈ ਹੈ, ਮੈਂ ਗੋਦੀ 'ਚ ਨਹੀਂ ਬਹਾਉਣਾ ਹੀ ਖਾ ਲਾ।
ਮੰਮਾ ਨਹੀਂ ਪਤਾ ਬਰੋ ਨਹੀਂ ਪਤਾ।
ਨਾ ਖਾ ਫਿਰ ਮੈਂ ਖਾ ਲੈਣਾ।
ਨਾ ਵਾ ਆ ਗੱਡੀ ਚ ਮੈਂ ਘੁੰਮੂਗਾ।
ਆ ਟੇਬਲ ਉਧਰ ਕਰ ਦੇ।
ਮੈਂ ਚੂਰੀ ਨਹੀਂ ਦੇਣੀ ਤੁਹਾਨੂੰ, ਮੈਨੂੰ ਤਾਂ ਖਵਾ ਦੇ ਯਾਰ। ਬੱਚਾ ਦੇ ਕਰ ਜਾ ਲਾਡੀਆਂ ਪਾਡੀਆਂ।
ਨਹੀਂ ਖਵਾਉਣੀ। ਨਿਊਡਲ।
ਫੂਕਾ ਮਾਰ ਜਾਂਦਾ। ਨਹੀਂ ਆਉਣਾ ਅੰਦਰ, ਕਿਹੜਾ ਇੱਥੇ ਹੜ੍ਹ ਆ ਗਿਆ ਬਈ, ਐਡਾ ਪਜਾਮਾ ਚੜਾ ਲਿਆ ਉੱਤੇ।
ਮਾਨੀ ਇੱਕ ਮਿੰਟ, ਛੱਡ ਚੂਰੀ ਛੱਡ। ਇਹ ਹੁਣ ਖਵਾ।
ਦੇਖ ਲੈ ਇਹਦੇ ਕੰਮ। ਨਹੀਂ, ਇੱਥੇ ਬਹਿ ਕੇ ਚੂਰੀ ਬਾਹਲੀ ਸਵਾਦ ਲੱਗਦੀ ਹੈ।
ਹਾਂ।
ਹਜੇ ਤਾਂ ਕਹਿੰਦੀ ਮੰਮਾ ਤੁਸੀਂ ਚਲੇ ਜਾਓ।
ਓਏ ਦੋਸਤਾ, ਕਿੱਧਰ ਨਹੀਂ?
ਗਾਇਸ ਆ ਦੇਖੋ, ਉਦਾਂ ਹੀ ਕੰਨ ਨੂੰ ਤਾਂ ਲੱਗ ਤੁਸੀਂ।
ਉਹਦੇ ਧੱਕੇ ਨਾਲ ਪਿਆਰ ਕਰਾਉਂਦੀ ਹੈ।
ਅੱਖਾਂ ਵੀ ਕੱਢਦੀ ਆ।
ਗਾਇਸ, ਅਸੀਂ ਨਾ ਲਾਈਵ ਹੋਏ ਸੀ, ਉਹਦੇ ਚ ਇੱਕ ਤੇਰੀ ਹੀਰ ਆਈ ਸੀਗੀ, ਉਹ ਹੀਰ ਨੇ ਮੈਨੂੰ ਚੂਰੀ ਯਾਦ ਕਰਾਤੀ।
ਦੋਸਤੋ, ਇੱਕ ਮਿੰਟ, ਤੁਹਾਨੂੰ ਮਿਲਦੇ ਆ। ਗਲੀ 'ਚ ਚੋਰੀ ਹੋ ਗਈ।
ਗਾਇਸ, ਆਪਾਂ ਚੂਰੀ ਖਾ ਲਈ ਹੈ।
ਅੰਮਾ, ਠੰਡ ਲੱਗ ਗਈ ਯਾਰ।
ਉਧਰ ਦੇਖੋ ਗਾਇਸ ਕੀ ਕਰਦੇ ਨੇ ਘੋਲੀ ਮੋਲੀ। ਗਾਇਸ, ਇਹ ਬਾਹਰ ਵਾ ਬਾਹਰ ਤੇ ਉਧਰ ਇੱਕ ਸਾਡੇ ਮੀਂਹ ਆ ਗਿਆ ਜਰਾ ਜਰਾ, ਤੇ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ?
ਦੇਖਿਆ ਮੇਰੀ ਜ਼ਬਾਨ ਕਿੰਨੀ ਸੱਚੀ ਆ। ਰੱਬਾ ਰੱਬਾ ਮੀਂਹ ਵਰਸਾ ਸਾਡੀ ਝੋਲੀ ਸਾਲ ਨਾਲ।
ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਰਸ। ਉਹ ਚੂਹਾ ਚੂਹਾ।
ਇਹ ਡੱਡੂ ਆ, ਰਾਤ ਆ ਸੀ, ਇਹ ਡੱਡੂ ਆ, ਚੂਹਾ ਵਾ।
ਪਤਾ ਨਹੀਂ।
ਮੱਝਾਂ ਤੈਨੂੰ ਹਾਥੀ ਦੱਸਦੇ ਆ, ਡੱਡੂ ਤੈਨੂੰ ਚੂਹੇ ਦੱਸਦੇ ਆ।
ਗਾਇਸ, ਪਤਾ ਨਹੀਂ, ਗਾਇਸ ਮੈਨੂੰ ਪਤਾ ਨਹੀਂ ਕੀ ਹੋਇਆ ਵਾ।
ਹਾਂ ਹਾਂ, ਨੀਂਦ ਆਈ। ਉਹ ਮੈਂ ਪਕੌੜੇ ਮਿਲ ਜਾਂਦੇ ਤਾਂ।
ਮੰਮਾ ਦੇਖੋ ਕਿੱਡੇ ਘੈਂਟ ਆ।
ਹੁਣ ਲੰਗਰ ਖਾਦਾ ਹਜੇ।
ਗਾਇਸ ਦੇਖੋ ਕਿੰਨਾ ਸੋਹਣਾ ਲੱਗਦਾ ਵਾ।
ਰੁਕ ਜਾ, ਮੈਂ ਤਾਂ ਵੀਡੀਓ ਬਣਾਉਣਾ।
ਮੈਂ ਤਾਂ ਆਪ ਵੀਡੀਓ ਬਣਾਉਣੀ ਆ। ਤੇ ਚਲੋ ਗਾਇਸ, ਮੈਂ ਨਾ ਥੋੜੀ ਜਿਹੀ ਸਟ੍ਰੀਕ ਪਾਣਾ, ਤੁਹਾਨੂੰ ਬਾਅਦ ਚ ਮਿਲਦੇ ਆ, ਬਾਏ ਬਾਏ। ਗਾਇਸ, ਬਾਹਰ ਬਹੁਤ ਜ਼ਿਆਦਾ ਹੀ ਮੀਂਹ ਪੈ ਰਿਹਾ ਵਾ ਤੇ ਆਹ ਆਪਣੇ ਬਾਬੇ ਬੈਠੇ ਨੇ ਬਾਲ ਖੋਲ ਕੇ।
ਬੱਬੇ ਪਤਾ ਨਹੀਂ।
ਬਾਬੇ।
ਸੁਣ ਲੱਗਾ ਮੈਂ ਤਾਂ ਸੋਈ ਜਾਂਦਾ।
ਤੇ ਚਲੋ ਗਾਇਸ, ਆਪਣੇ ਅੱਜ ਦੇ ਬਲੌਗ ਵਿੱਚ ਇੰਨਾ ਹੀ, ਤੇ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਜਾ ਕੇ ਜ਼ਰੂਰ ਫੋਲੋ ਕਰੋ। ਤੇ ਆਪਾਂ ਹੁਣ ਲੱਗਿਆ ਸੌਣ ਤੇ ਟੜਾ, ਬਾਏ ਬਾਏ, ਗੁੱਡ ਨਾਈਟ, ਤੇ ਮੈਨੂੰ ਫੋਲੋ ਕਰ ਲਿਓ, ਠੀਕ ਹੈ ਨਾ? Bye bye.